ਮਾਰ
ਕਿਸੇ ਮਨਪ੍ਰੀਤ ਦੀ ਨਹੀਂ ਸੁਣਨੀ, ਕਿਸੇ ਸੋਨੂ ਦੀ ਨਹੀਂ ਸੁਣਨੀ, ਕਿਸੇ ਮੋਨੂ ਨਹੀਂ ਸੁਣਨੀ। ਜਿਹੜਾ ਕਹਿੰਦਾ ਭਾਈ ਕੋਟਕਪੂਰੇ ਚੱਲੋ, ਜਿਹੜਾ ਕਹਿੰਦਾ ਭਾਈ ਬਠਿੰਡੇ ਚੱਲੋ, ਗੱਲ ਸੁਣ ਲਓ ਧਿਆਨ ਦੇ ਨਾਲ, ਸਾਰਿਆਂ ਨੇ ਤੁਹਾਡੀ ਲੁੱਟ ਕਰ ਲੈਣੀ ਆ। ਆਹੇ ਟੂ ਪੀਸ ਕੋਟ ਪੈਂਟ ਦਸ ਦਸ ਹਜ਼ਾਰ ਰੁਪਇਆ ਮੰਗ ਰਿਹਾ, ਦਸ ਦਸ ਹਜ਼ਾਰ ਰੁਪਇਆ ਤੁਹਾਡੇ ਤੋਂ। ਓਏ ਬਾਘੇ ਪੁਰਾਣੇ ਆਓ ਤੁਸੀਂ Uncle Om ਮੋਗਾ ਰੋਡ ਤੇ, ਜਿੱਥੇ ਦਸ ਦਸ ਹਜ਼ਾਰ ਵਾਲੇ ਟੂ ਪੀਸ ਕੋਟ ਪੈਂਟ ਸਿਰਫ ਤੁਹਾਨੂੰ ਉਨੱਤੀ ਸੌ ਪਚਾਨਵੇਂ ਚ ਸਿਲਾਈ ਕਰਕੇ ਦੇਣੇ ਆ, ਸਿਲਾਈ ਕਰਕੇ। ਬਾਜ਼ਾਰ 'ਚ ਪੈਂਤੀ ਪੈਂਤੀ ਸੌ ਰੁਪਇਆ ਇਕੱਲੀ ਸਿਲਾਈ ਚੱਲਦੀ ਆ। ਇਹਦੇ ਨਾਲ ਦਾ ਥ੍ਰੀ ਪੀਸ ਕੋਟ ਪੈਂਟ ਜਿਹੜਾ ਪੰਦਰਾਂ ਹਜ਼ਾਰ ਰੁਪਏ ਦਾ, ਇੱਥੇ ਸੈਂਤੀ ਸੌ ਸੱਠ ਦੇਣਾ, ਉਹ ਵੀ ਸਿਲਾਈ ਕਰਕੇ ਕਲੀਅਰ ਕੱਟ। ਕੰਨ ਖੋਲ ਕੇ ਸੁਣ ਲਓ, ਇਹ ਰੇਟ ਕਿਸੇ ਨੇ ਨਹੀਂ ਦੇਣੇ ਤੁਹਾਨੂੰ। ਤਰਸੇਮ ਜੱਸੜ ਦਾ ਡਿਜ਼ਾਈਨ ਆ, ਲਾਈਨ ਵਾਲਾ ਬਣਾ ਲਓ, ਪਲੇਨ ਬਣਾ ਲਓ, ਪ੍ਰਿੰਟ ਬਣਾ ਲਓ, ਇਹਦੇ ਵਿੱਚ ਵੀ ਤੁਹਾਡੇ ਵੱਡੇ ਫਾਇਦੇ ਕਰਨੇ ਆ। ਆਹ ਦੇਖੋ, ਇਹਨੂੰ ਕਹਿੰਦੇ three piece coat pant, basket ਬਣੀ ਹੋਈ ਆ, ਜਿਹੜਾ ਸੈਂਤੀ ਸੌ ਸੱਠ ਰੁਪਏ ਦਾ ਤੁਹਾਨੂੰ ਮੈਂ ਕਹਿ ਰਿਹਾ। ਹੁਣ ਠੰਡ ਆ ਗਈ ਆ, ਧੁੰਦਾਂ ਪੈ ਰਹੀਆਂ, ਲੌਂਗ ਕੋਟ ਵੀ ਤੁਹਾਨੂੰ ਅਸੀਂ ਲੈ ਕੇ ਦੇਣੇ ਆ। ਕਲਰ ਇਹਦੇ ਵਿੱਚ ਜਿਹੜੇ ਮਰਜ਼ੀ ਬਣਾ ਲਓ, ਡਿਜ਼ਾਈਨ ਤੁਸੀਂ ਜਿੱਦਾਂ ਦੇ ਮਰਜ਼ੀ ਬਣਾ ਲਓ, ਜੇਬਾਂ ਦੋ ਲਾ ਲਓ, ਚਾਰ ਲਾ ਲਓ, ਜੋ ਮਰਜ਼ੀ ਬਣਾ ਲਓ, ਡਿਜ਼ਾਈਨ ਦੇਵਾਂਗੇ। ਹੁਣ ਕਿਰਾਏ ਦੇ ਉੱਤੇ ਸ਼ੇਰਵਾਨੀਆਂ ਲੈ ਕੇ ਜਾਣ ਦੀ ਲੋੜ ਨਹੀਂ ਸਾਨੂੰ। ਦਸ ਦਸ ਹਜ਼ਾਰ ਰੁਪਇਆ ਕਿਰਾਇਆ ਚੱਲਦਾ, ਪੱਚੀ ਪੱਚੀ ਤੀਹ ਤੀਹ ਹਜ਼ਾਰ ਰੁਪਏ ਦੀ ਸ਼ੇਰਵਾਨੀ ਆ। ਸਾਡੇ ਕੋਲੋਂ ਸੱਤ ਅੱਠ ਹਜ਼ਾਰ ਰੁਪਏ ਤੋਂ ਸ਼ੇਰਵਾਨੀ ਸ਼ੁਰੂ ਹੋ ਜਾਂਦੀ ਆ। ਜੇ ਹੁਣ ਕੋਟ ਪੈਂਟ ਦੀ ਗੱਲ ਕਰਨੀ ਆ ਬਾਈ ਜੀ, ਕਲਰ ਕਿੰਨੇ ਆ, ਬ੍ਰਾਂਡ ਕਿੰਨੇ ਕੁ ਤਰ੍ਹਾਂ ਦੇ ਆ? ਜਿਹੜਾ ਉਨੱਤੀ ਸੌ ਪਚਾਨਵੇਂ ਤੁਸੀਂ ਟੂ ਪੀਸ ਕੋਟ ਪੈਂਟ ਕਹਿੰਦੇ ਹੋ, ਬਾਜ਼ਾਰ 'ਚ ਪੈਂਤੀ ਸੌ ਰੁਪਏ ਦਾ ਕੱਲੀ ਸਿਲਾਈ ਚੱਲਦੀ ਆ, ਉਹ ਜ਼ਰੂਰ ਦਿਖਾਓ ਤੇ ਉਹਦੇ ਵਿੱਚ ਰੰਗ ਕਿੰਨੇ ਆ ਤੇ ਵਾਕਈ ਉਨੱਤੀ ਸੌ ਪਚਾਨਵੇਂ ਦਿੰਦੇ ਹੋ?
ਜੀ। ਬਿਲਕੁਲ ਭਾਜੀ, ਉਨੱਤੀ ਸੌ ਪਚਾਨਵੇਂ ਦਾ ਜੇ ਕਹਿੰਦੇ ਆ ਤਾਂ ਦਿੰਨੇ ਆ। ਕੱਪੜਾ ਏ ਕਲਾਸ ਦਿੰਨੇ ਆ, ਕੁਆਲਿਟੀ ਜ਼ਬਰਦਸਤ ਦਿੰਨੇ ਆ। ਤੁਸੀਂ ਚੈੱਕ ਕਰ ਲਓ, ਕੜਾਕੇ ਮਾਰਦਾ ਕੱਪੜਾ ਵਾ। ਉਨੱਤੀ ਸੌ ਪਚਾਨਵੇਂ ਜੇ ਟੂ ਪੀਸ ਤੇ ਥ੍ਰੀ ਪੀਸ ਦੇਣ ਜਾ ਰਹੇ ਆ ਸੈਂਤੀ ਸੌ ਸੱਠ ਰੁਪਏ ਦੇ ਵਿੱਚ ਸੀ ਕੇ।
ਇਹਦੇ ਵਿੱਚ ਕਲਰ ਡਿਜ਼ਾਈਨ ਬਹੁਤ ਮਿਲਦੇ। ਅੱਜ ਕੱਲ੍ਹ ਕਹਿੰਦੇ ਵੀ ਇੱਕ ਇਟਾਲੀਅਨ ਦਾ ਕੱਪੜਾ ਬੜਾ ਚੱਲਦਾ, ਉਹ ਉਹ ਵੀ ਬ੍ਰਾਂਡ ਹੈਗਾ ਆਪਣੇ ਕੋਲ?
ਦੇਖੋ ਜੀ, ਇਟਾਲੀਅਨ ਦਾ ਨਾਮ ਲੈ ਕੇ ਬਾਜ਼ਾਰਾਂ 'ਚ ਲੁੱਟ ਕਰਦੇ ਆ, ਟੀਆਰ ਦਾ ਨਾਮ ਲੈ ਕੇ, ਵੂਲ ਦਾ ਨਾਮ ਲਾ ਕੇ। ਤੁਹਾਨੂੰ ਸਿੱਧੀ ਤਰ੍ਹਾਂ ਗੱਲ ਦੱਸ ਦਿੰਦੇ ਆ। ਆ ਪਿਆ ਇਟਾਲੀਅਨ ਕੱਪੜਾ ਭਾਜੀ, ਬਾਜ਼ਾਰਾਂ 'ਚ ਪੰਜ ਪੰਜ ਹਜ਼ਾਰ ਸਮਾਈ ਆ, ਅਸੀਂ ਪੰਤਾਲੀ ਸੌ ਪੰਜਾਹ ਰੁਪਏ ਦਾ ਸੀ ਕੇ ਦੇ ਦਾਂਗੇ ਇਹ।
ਅੱਛਾ, ਇਟਾਲੀਅਨ ਦੇ ਵਿੱਚ ਮੈਂ ਦੇਖ ਲਿਆ ਬਾਈ ਜੀ, ਆ ਸੀਆਰਐਮ ਵੀ ਪਿਆ ਸਾਡੇ ਕੋਲ, ਗਲੋਬਲ ਦਾ ਵੱਡਾ ਬ੍ਰਾਂਡ ਜਿਹੜਾ ਤੁਸੀਂ ਬਣਾ ਚੁੱਕੇ ਹੋ, ਫੈਸ਼ਨ 'ਚ ਬੜੀ ਵੱਡੀ ਇਹਦਾ ਨਾਮ ਹੈਗਾ। ਸੋ ਸੀਆਰਐਮ ਦੇ ਵਿੱਚ ਕਲਰ, ਲਾਈਨਿੰਗ ਤੇ ਚੈੱਕ ਕਿਸੇ ਵੀ ਤਰ੍ਹਾਂ ਦਾ ਲੈਣਾ ਕੱਪੜਾ ਮਿਲ ਜਾਂਦਾ।
ਬਿਲਕੁਲ ਭਾਜੀ, ਸੀਆਰਾਮ ਦਾ ਕੋਟ ਪੈਂਟ ਤਾਂ ਅਸੀਂ ਪੰਤਾਲੀ ਛਿਆਲੀ ਸੌ ਰੁਪਏ ਦੇ ਵਿੱਚ ਸੀ ਕੇ ਦੇ ਦਿੰਨੇ ਆ ਔਰ ਇਹ 'ਚ ਰੰਗ ਵੀ ਸਾਰੇ ਦਿੰਨੇ ਆ। ਆਹ ਚੱਕੋ, ਹਾਲੈਂਡ ਟੈਰੀ ਦਾ ਚੈੱਕ ਡਿਜ਼ਾਈਨ ਲੈਣਾ, ਸੈਲਫ ਦੇ ਵਿੱਚ ਲੈਣਾ ਤੁਸੀਂ, ਸੀਆਰਾਮ 'ਚ ਪਲੇਨ ਆਈਟਮਾਂ ਲੈਣੀਆਂ ਤਾਂ ਲਗਜ਼ਰੀ ਆਈਟਮਾਂ ਵੀ ਸਾਡੇ ਹੋ ਗਈਆਂ। ਰੇਮੰਡ ਭਾਜੀ, ਰੇਮੰਡ ਦਾ ਕੱਪੜਾ, ਓਰੀਜਨਲ ਰੇਮੰਡ ਦਾ ਕੱਪੜਾ, ਨੌ ਹਜ਼ਾਰ ਰੁਪਏ ਦਾ ਕੋਟ ਪੈਂਟ ਸਟਿਚ ਕਰਕੇ ਲੈ ਜਾਓ।
ਅੱਛਾ, ਇੱਕ ਰੇਡਨ ਟੇਲਰ ਦਾ ਬੜਾ ਤਕੜਾ ਬ੍ਰਾਂਡ ਅੱਜ ਕੱਲ੍ਹ ਚੱਲ ਰਿਹਾ, ਵੀਹ ਵੀਹ ਹਜ਼ਾਰ, ਬਾਈ ਬਾਈ ਹਜ਼ਾਰ ਉਹਦਾ ਲਈ ਜਾਂਦੇ ਆ ਦੁਕਾਨਦਾਰ, ਉਹ ਵੀ ਹੈਗਾ ਆਪਣੇ ਕੋਲ?
ਜੀ ਬਿਲਕੁਲ ਭਾਜੀ, ਸਾਡੇ ਕੋਲ ਰੀਡ ਐਂਡ ਟੇਲਰ ਵੀ ਹੈਗਾ, ਇਹ ਵੀ ਅੱਠ ਨੌ ਹਜ਼ਾਰ 'ਚ ਤਿਆਰ ਕਰਕੇ ਦੇ ਦਾਂਗੇ ਟੂ ਪੀਸ ਕੋਟ ਪੈਂਟ। ਤੁਸੀਂ ਚੈੱਕ ਕਰ ਲਓ, ਰੀਡ ਐਂਡ ਟੇਲਰ the original ਕੱਪੜਾ, ਕੋਈ ਕਾਪੀਆਂ ਨਹੀਂ, ਫੁੱਲ ਗਾਰੰਟੀ ਨਾਲ ਚੀਜ਼ ਦਵਾਂਗੇ। ਜੋ ਆਈਟਮ ਦਵਾਂਗੇ, ਜੋ ਕੁਆਲਿਟੀ ਦਵਾਂਗੇ, ਉਹਦੇ 'ਚ ਰੰਗਾ ਮੇਚੀ ਤੁਸੀਂ ਚੈੱਕ ਕਰ ਲਓ ਸਾਡੇ ਕੋਲੇ ਕਿੰਨੀ ਆ, ਰੰਗਾ ਮੇਚੀ ਫੁੱਲ ਫਲੈਸ਼ ਆ। ਇੱਕ ਪਾਸੇ ਤੁਹਾਡੇ ਵਾਸਤੇ ਲੈ ਕੇ ਆਏ ਆ ਸਫਾਰੀ ਸੂਟ ਭਾਜੀ।
ਬਾਜ਼ਾਰਾਂ ਦੇ ਵਿੱਚ ਇਹ ਸਫਾਰੀ ਸੂਟ ਪੰਦਰਾਂ ਸੌ ਸੋਲਾਂ ਸੌ ਦਾ ਮਿਲਦਾ, ਪਰ ਅਸੀਂ ਦੇਣਾ ਤੁਹਾਨੂੰ ਛੇ ਸੌ ਤੇ ਪਝੱਤਰ ਰੁਪਏ ਦਾ ਸਫਾਰੀ ਸੂਟ ਦੇਵਾਂਗੇ, ਸਿਰਫ ਛੇ ਸੌ ਪਝੱਤਰ ਰੁਪਏ ਦਾ, ਵਧੀਆ ਕੁਆਲਿਟੀ।
ਦੇਖੋ, ਤੁਸੀਂ ਕਿਸੇ ਨੂੰ ਗਿਫਟ ਕਰਨੇ ਹੈਗੇ ਆ, ਵਿਆਹ ਸ਼ਾਦੀ ਦੇਣ ਲੈਣ ਕਰਨਾ, ਦੇਖੋ ਰੇਮੰਡ ਦੀ ਪੈਂਟ ਸ਼ਰਟ ਦੇ ਰਹੇ ਆ। ਰੇਮੰਡ ਦੀ ਪੈਂਟ ਸ਼ਰਟ ਜਿਹੜੀ ਪੰਦਰਾਂ ਸੌ ਅਠਾਰਾਂ ਸੌ ਤੋਂ ਘੱਟ ਨਹੀਂ, ਪੰਜ ਸੌ ਸੱਠ ਰੁਪਏ ਦੇ ਦਿਆਂਗੇ ਤੁਹਾਨੂੰ ਅਸੀਂ। ਇਹਦੇ ਵਿੱਚ ਵੀ ਹੋਰ ਬਹੁਤ ਸਾਰੀਆਂ ਵੈਰਾਈਟੀਆਂ, ਤੁਸੀਂ ਸੀ ਆਰ ਐਮ ਚ ਲੈਣਾ, ਰੇਮੰਡ ਚ ਲੈਣਾ ਆ, ਬਹੁਤ ਤਗੜੀਆਂ ਚੀਜ਼ਾਂ ਤੁਹਾਨੂੰ ਇਹਦੇ ਵਿੱਚ ਦੇਣੀਆਂ। ਬਾਕੀ ਆਪਾਂ ਜਦੋਂ ਸ਼ੇਰਵਾਨੀ ਦੀ ਗੱਲ ਕਰਦੇ, ਦੇਖੋ ਸ਼ੇਰਵਾਨੀ ਦੇ ਵਿੱਚ ਸਾਡੇ ਕੋਲ ਬਹੁਤ ਜ਼ਿਆਦਾ ਡਿਜ਼ਾਈਨ ਆ, ਸੱਤ ਅੱਠ ਹਜ਼ਾਰ ਤੋਂ ਸ਼ੁਰੂ ਹੋ ਜਾਂਦੀ ਆ, ਉਦੋਂ ਉੱਪਰ ਜਿੱਦਾਂ ਦੀ ਵੈਰਾਈਟੀ ਤੁਸੀਂ ਲੈਣੀ ਲੈ ਕੇ ਜਾਂਦੇ ਆ। ਤੁਸੀਂ ਜਾਗੋ ਤੇ ਜਾਣਾ, ਹਲਦੀ ਦੇ ਫੰਕਸ਼ਨ ਤੇ ਜਾਣਾ, ਤੁਸੀਂ ਚਾਹੁੰਦੇ ਹੋ ਵੀ ਅਸੀਂ ਦਸ ਜਾਂ ਵੀਹ ਜਾਂ ਪੱਚੀ ਭਰਾਵਾਂ ਨੇ ਥੀਮ ਬਣਾਉਣਾ, ਇੱਕੋ ਹੀ ਤਰ੍ਹਾਂ ਦਾ ਕਲਰ ਬਣਾਉਣਾ, ਤੇ ਉਹ ਵੀ ਅਸੀਂ ਤੁਹਾਨੂੰ ਇੱਥੇ ਬਣਾ ਕੇ ਦਿੰਨੇ ਆ। ਆ ਦੇਖੋ, ਚਾਹੇ ਇਹਦੀਆਂ ਬਾਸਕਟਾਂ ਬਣਾ ਲਓ, ਚਾਹੇ ਸ਼ੇਰਵਾਨੀ ਬਣਾ ਲਓ, ਚਾਹੇ ਤੁਸੀਂ ਇਹਦੀ ਬਲੇਜ਼ਰ ਬਣਾ ਲਓ, ਸਾਰਾ ਕੁਝ ਮਿਲ ਜੂ। ਠੰਡ ਦੇ ਵਿੱਚ ਤੁਸੀਂ ਤਾਂ ਪਾ ਲਈ ਬਾਈ ਜੀ ਜੈਕਟ, ਬਲੇਜ਼ਰ ਪਾ ਲਈ, ਭਰਾਵਾਂ ਨੂੰ ਵੀ ਦੱਸੋ ਕਿਹੜੀ ਕਿਹੜੀ ਵੈਰਾਈਟੀ ਹੈਗੀ ਆ।
ਜੀ ਜੀ ਭਾਜੀ, ਚੈੱਕ ਬਲੇਜ਼ਰ ਐਵੇਂ ਨਹੀਂ ਪਿਆ, ਠੰਡ ਲੱਗਦੀ ਆ ਤਾਂ ਪਾਇਆ, ਤੇ Uncle Om ਤੇ ਪੰਤਾਲੀ ਛਿਆਲੀ ਸੌ ਰੁਪਏ ਦਾ ਸੀ ਕੇ ਬਣ ਜਾਂਦਾ ਤਾਂ ਪਾਇਆ। ਤੁਸੀਂ ਕਲਰ ਚੈੱਕ ਕਰ ਲਓ, ਚਾਹੇ ਲਾਈਟ ਕਲਰ ਲੈਣਾ, ਚਾਹੇ ਡਾਰਕ ਲੈਣਾ, ਚਾਹੇ ਪਲੇਨ ਲੈਣਾ ਵਾ। ਤੁਸੀਂ ਵੈਰਾਈਟੀ ਚੈੱਕ ਕਰੋ ਵੂਲ ਦੇ ਬਲੇਜ਼ਰ ਦੀ ਆਪਣੇ ਕੋਲੇ ਕਿੰਨੀ ਆ। ਡਿਜ਼ਾਈਨਿੰਗ ਬ੍ਰਾਂਡ ਸਾਰੇ ਇੱਥੇ ਸੀਆਰਾਮ ਹੈ, ਨੇਚਰ ਟਵੀਡ ਆ, ਏ ਕਲਾਸ ਬ੍ਰਾਂਡ ਸਾਰੇ ਹੀ ਇਹਦੇ ਵਿੱਚ ਭਾਜੀ ਅਵੇਲੇਬਲ ਮਿਲਦੇ ਆ।
ਚਾਹੇ ਤੁਸੀਂ ਕੋਟਰਾਈ ਦੇ ਵਿੱਚ ਲੈਣੀ ਆ, ਚਾਹੇ ਤੁਸੀਂ ਪਲੇਨ 'ਚ ਲੈਣੀ ਆ, ਵੂਲ 'ਚ ਲੈਣੀ ਆ, ਮਤਲਬ ਸਾਰੀ ਵੈਰਾਈਟੀ, ਇੰਨੀ ਵੈਰਾਈਟੀ ਤੁਹਾਨੂੰ ਬਲੇਜ਼ਰ ਦੇ ਵਿੱਚ ਕਿਸੇ ਹੋਰ ਪਾਸਿਓਂ ਮਿਲਣੀ ਨਹੀਂ ਤੇ ਰੇਟ ਵੀ ਨਹੀਂ ਮਿਲਣੇ। ਕੁੜਤੇ ਪਜਾਮੇ 'ਚ ਕੀ ਬਾਈ ਫਰਕ ਹੈਗਾ ਆਪਣਾ ਬਾਜ਼ਾਰ ਨਾਲੋਂ?
ਦੇਖੋ ਜੀ, ਰੇਮੰਡ ਦਾ ਕੁੜਤਾ ਪਜਾਮਾ ਵਾਈਟ ਕਲਰ ਦਾ, ਬਲੂਬੇਰੀ ਦਾ ਕੁੜਤਾ ਪਜਾਮਾ ਸੱਤ ਸੌ ਰੁਪਏ ਦਾ ਤੇ ਰੇਮੰਡ ਦਾ ਕੁੜਤਾ ਪਜਾਮਾ ਤੇਰਾਂ ਸੌ ਰੁਪਏ ਦਵਾਂਗੇ ਬ੍ਰਾਂਡਡ। ਤੁਸੀਂ ਵਾਈਟ ਦੇ ਵਿੱਚ ਸਾਡੇ ਕੋਲ paper cotton, Giza cotton, linen, ਮੈਂਟੀ, Raymond, ਸੀਆਰਐਮ, club Italia ਲੈਣਾ ਤਾਂ ਚੈੱਕ ਕਰੋ ਕਿੰਨੀ ਵੈਰਾਈਟੀ ਸਾਡੇ ਕੋਲ ਇਕੱਲੇ ਵਾਈਟ ਦੇ ਵਿੱਚ ਆ। ਤੇ ਬਲੈਕ 'ਚ ਤੁਸੀਂ ਚੈੱਕ ਕਰੋ, ਅਲੱਗ-ਅਲੱਗ ਤਰ੍ਹਾਂ ਦੀਆਂ ਸਾਰੇ ਬ੍ਰਾਂਡ ਮਿਲ ਜਾਂਦੇ ਆ।
ਅੱਛਾ, ਜੇ ਤੁਸੀਂ ਸਰਦੀਆਂ ਦੇ ਲੈਣਾ, ਗਰਮ ਦੇ ਵਿੱਚ ਲੈਣਾ ਹੈ ਨਾ ਕੁੜਤਾ ਪਜਾਮਾ, ਤੇ ਗਰਮ ਦੇ ਵਿੱਚ ਵੀ ਮਿਲ ਜਾਣਾ। ਬਜ਼ੁਰਗਾਂ ਲਈ ਲੈਣਾ, ਤਾਏ ਚਾਚੇ ਲੈਣਾ, ਮੁੰਡਿਆਂ ਖੁੰਡਿਆਂ ਲਈ ਸਾਰੀ ਵੈਰਾਈਟੀ ਤੁਹਾਨੂੰ ਮਿਲ ਜਾਣੀ। ਕਲਰ ਸਾਡੇ ਕੋਲ ਬਹੁਤ ਆ। ਅੱਜ ਕੱਲ੍ਹ ਬਾਹਲਾ ਹੀ ਟ੍ਰੈਂਡ ਦੇ ਵਿੱਚ ਚੱਲਦਾ ਕੱਪੜਾ, ਕਹਿੰਦੇ ਲਚਕੇ ਵਾਲਾ ਪਾਉਣਾ ਜਿਹੜਾ ਰਿੰਕਲ ਫ੍ਰੀ ਆ। ਇਹ ਵੱਡੇ ਵੱਡੇ ਸਿੰਗਰ ਕਲਾਕਾਰ ਪਾਉਂਦੇ। ਇਹਦੇ ਵਿੱਚ ਵੀ ਸਾਡੇ ਕੋਲ ਬਹੁਤ ਕਲਰ ਤਾਂ ਹੈਗੇ ਆ, ਰੇਂਜ ਵੀ ਤੁਹਾਨੂੰ ਮਿਲ ਜਾਣੀ ਆ। ਹੁਣ ਤੁਸੀਂ ਸ਼ਰਟਾਂ ਲੈਣੀਆਂ, ਪਲੇਨ 'ਚ ਲੈਣੀਆਂ, ਪ੍ਰਿੰਟ 'ਚ ਲੈਣੀਆਂ, ਚੈੱਕ ਲਾਈਨਿੰਗ ਲੈਣੀਆਂ, ਤੇ ਇਹਦੇ ਵਿੱਚ ਕਿੰਨੇ ਤੋਂ ਸ਼ੁਰੂ ਹੋ ਜਾਂਦਾ?
ਦੇਖੋ ਜੀ, ਸਾਢੇ ਤਿੰਨ ਸੌ ਰੁਪਏ ਤੋਂ ਸਾਡੇ ਕੋਲ ਸ਼ਰਟ ਸ਼ੁਰੂ ਹੋ ਜਾਂਦੀ ਆ, ਉਦੋਂ ਉੱਪਰ ਤੱਕ ਤੁਸੀਂ ਜਿੰਨੀ ਮਰਜ਼ੀ ਲੈ ਲਓ, ਪੰਦਰਾਂ ਸੌ, ਸੋਲਾਂ ਸੌ, ਤਿੰਨ ਹਜ਼ਾਰ, ਚਾਰ ਹਜ਼ਾਰ ਤੱਕ ਲਗਜ਼ਰੀ ਸ਼ਰਟਾਂ ਵੀ ਸਾਡੇ ਕੋਲ ਹੈਗੀਆਂ। ਚਾਹੇ ਤੁਸੀਂ ਪ੍ਰਿੰਟਡ ਲੈਣਾ, ਪੈਂਟਾਂ ਸ਼ਰਟਾਂ ਦੀ ਪ੍ਰੋਪਰ ਮੈਚਿੰਗ ਬਣਾ ਕੇ ਦੇਵਾਂਗੇ ਜੀ।
ਸੋ ਬਾਕੀ ਸਾਡੇ ਕੋਲ ਪੱਗਾਂ ਦਾ ਪੂਰੇ ਵਰਲਡ ਦਾ ਸਭ ਤੋਂ ਵੱਡਾ ਬ੍ਰਾਂਡ ਡਿਵਾਈਨ ਦਸਤਾਰ, ਜਿਹਦੇ ਵਿੱਚ ਸਾਡੇ ਕੋਲ ਪੰਜ ਸੌ ਪੰਜਾਹ ਤੋਂ ਵੱਧ ਰੰਗ ਆ। ਤੁਸੀਂ ਰੰਗ ਲਾਈਟ ਲੈਣੇ ਆ ਲਾਈਟ ਲੈ ਜਾਓ, ਡਾਰਕ ਲੈਣੇ ਆ ਡਾਰਕ ਲੈ ਜਾਓ, ਰੂਬੀਆ ਦੇ ਵਿੱਚ ਵੀ ਮਿਲ ਜਾਊ, ਫੁੱਲ ਵਿੱਚ ਮਿਲ ਜਾਊ। ਇੰਨੇ ਜ਼ਿਆਦਾ ਕਲਰ, ਇੰਨੀ ਜ਼ਿਆਦਾ ਕਲੈਕਸ਼ਨ ਤੁਹਾਨੂੰ ਹੋਰ ਕਿਤੋਂ ਮਿਲਣੀ ਨਹੀਂ ਹੈਗੀ। ਬਹੁਤ ਵੱਡੀ ਗਰੰਟੀ ਕਲਰ ਦੀ ਤਾਂ ਹੈਗੀ ਆ। ਸੋ ਬਾਕੀ ਤੁਸੀਂ ਖਾਕੀ ਕਲਰ ਲੈਣੇ ਆ, ਪੰਜਾਬ ਪੁਲਿਸ ਦੀ ਯੂਨੀਫਾਰਮ ਦੇ ਸ਼ੇਡ, ਉਹ ਵੀ ਤੁਹਾਨੂੰ ਮਿਲ ਜਾਣੇ ਆ। ਸੋ ਬਾਕੀ ਸੂਟਾਂ ਥੱਲੇ ਲਾਉਣ ਵਾਲਾ ਲਾਈਨ ਦਾ ਕੱਪੜਾ ਸਾਡੇ ਕੋਲ ਚਾਲੀ ਰੁਪਏ ਤੋਂ ਸ਼ੁਰੂ ਹੋ ਜਾਂਦਾ, ਉਹਦੀ ਵੀ ਰੰਗਾਂ ਦੀ ਫੁੱਲ ਗਰੰਟੀ ਹੈਗੀ ਆ।
ਟਾਈਆਂ ਦੇ ਵਿੱਚ ਤੁਸੀਂ ਚੈੱਕ ਕਰੋ, ਸਾਡੇ ਕੋਲ ਡਿਵਾਈਨ ਦਸਤਾਰ ਦਾ ਬ੍ਰਾਂਡ ਆ। ਤੁਸੀਂ ਪ੍ਰਿੰਟਡ ਟਾਈ ਲੈਣੀ ਆ, ਸਾਢੇ ਤਿੰਨ ਸੌ ਰੁਪਏ ਦੀ ਟਾਈ, ਸਿਰਫ ਔਰ ਸਿਰਫ ਸਾਢੇ ਤਿੰਨ ਸੌ ਰੁਪਏ ਦੀ ਟਾਈ ਆ, ਵਿਦ ਪਾਕਟ ਸਕੁਏਅਰ ਨਾਲ ਲਾ ਕੇ ਮਨਪ੍ਰੀਤ ਦੇ ਪੱਗ ਦੇ ਨਾਲ ਮੈਚ ਕਰਕੇ ਟਾਈ ਲੈ ਜਾਓ ਭਲਾ।
ਸੋ ਛੇਤੀ ਆ ਜਾਓ, ਨੰਬਰ ਸਕਰੀਨ ਤੇ ਆ, ਤੁਸੀਂ ਕੋਈ ਜਾਣਕਾਰੀ ਦਾ ਫੋਨ ਕਰ ਸਕਦੇ ਆ।